ਪਿੰਡ ਜੈਨੀ ਉੱਪਰਲੀ ਵਿੱਚ ਇੱਕ ਨੌਜਵਾਨ ਦੀ ਕੱਚੀ ਲਾਹਣ ਪੀਣ ਨਾਲ ਮੌਤ ਹੋ ਗਈ ਹੈ। ਉਮਰ ਪੰਜੀ ਸਾਲ, ਜਿਸ ਦਾ ਨਾਂ ਲਖਬੀਰ ਸਿੰਘ ਪੁੱਤਰ ਸ਼੍ਰੀ ਬੀਰ ਸਿੰਘ ਦੱਸਿਆ ਹੈ ਕਿ ਉਸ ਦਾ ਪੁੱਤਰ ਕਾਫੀ ਸਮੇਂ ਤੋਂ ਦੇਸੀ ਦਾਰੂ ਪੀ ਰਿਹਾ ਸੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਪਿੰਡ ਦੇ ਵਿੱਚ ਤਿੰਨ ਚਾਰ ਦੇ ਕਰੀਬ ਹੋਰ ਨੌਜਵਾਨ ਵੀ ਇਸ ਦੀ ਲਪੇਟ ਦੇ ਵਿੱਚ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਸਾਡੇ ਪਿੰਡ ਦੇ ਵਿੱਚ ਕੱਚੀ ਲਾਹਣ ਬਹੁਤ ਵਿਕਦੀ ਹੈ, ਜਿਸ ਦੇ ਨਾਲ ਨੌਜਵਾਨ ਇਸ ਦੇ ਵੱਲ ਜ਼ਿਆਦਾ ਜਾ ਰਹੇ ਨੇ। ਸੋ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਮ ਆ ਜੀ ਆਪਣਾ?
ਕਲਾਸੋ ਦੇਵੀ।
ਪਿੰਡ ਕਿਹੜਾ ਜੀ?
ਜਿਆਣੀ।
ਠੀਕ ਹੈ ਜੀ। ਅੱਜ ਕਿਹੜੇ ਸੰਬੰਧ 'ਚ ਇਕੱਠੇ ਹੋਏ ਜੀ?
ਇਹ ਸ਼ਰਾਬ ਵੇਚਦੇ ਨੇ ਸਾਡੇ ਪਿੰਡ ਤੇ ਮੇਰੇ ਬੱਚੇ ਦੋਵੇਂ ਹੀ ਨਾ ਬੇਘਰ ਕਰੇ ਨੇ, ਸਾਰੀ ਉ- ਕਮਾਈ ਉਹਨਾਂ ਇੱਥੇ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਉਹ ਤਾਂ ਮਰਨੇ ਵਾਲੇ ਹੋਈ ਗਏ ਦੋਵੇਂ ਹੀ।
ਤੁਸੀਂ ਕੀ ਇਨਸਾਫ ਚਾਹੁੰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ ਵੀ ਇਹ ਇਹਦਾ ਘਰ ਪੁੱਟਣਾ ਚਾਹੀਦਾ ਹੈ। ਬੰਦ ਹਾਂ, ਇੱਥੋਂ ਬੰਦ ਹੋਣੀ ਚਾਹੀਦੀ ਹੈ ਸ਼ਰਾਬ।
ਠੀਕ ਹੈ ਜੀ।
ਹਾਂ, ਇਹਨਾਂ ਪਿੰਡੇ ਦੀ ਬਰਬਾਦੀ ਕਰ ਦਿੱਤੀ ਹੈ।
ਚਿੱਟਾ ਵੇਚਦੇ, ਕੈਪਸੂਲ ਵੇਚਿਆ ਛੱਡਿਆ ਗਿਆ ਇਹਨਾਂ ਨਾਲ।
ਇਹ ਨੌਜਵਾਨ ਬੱਚਾ ਹੈ ਜਿਹੜਾ ਉਹ ਕੱਲ੍ਹ ਦਾ ਚਲ ਗਿਆ ਹੈ।
ਜਿਹੜਾ ਕੱਲ ਪੂਰਾ ਆ,
ਹਾਂ।
ਅੱਧੀ ਦੁਨੀਆ ਖਤਮ ਕਰੀ ਦੀ ਹੈ ਇਹਨਾਂ ਨੇ ਇਸੇ ਤਰ੍ਹਾਂ। ਅੱਜ ਇਹ ਜਿਹੜੇ ਸਾਂ ਛੇ ਸ਼ਰਾਬ ਵੇਚਦੇ, ਨਸ਼ਾ ਵੇਚਦੇ ਹੈਗੇ ਨੇ, ਅੱਧੀ ਦੁਨੀਆ ਸਾਡੀ ਖਤਮ ਕੀਤੀ ਹੈਗੀ ਇਹਨਾਂ ਨੇ।
ਹਾਂਜੀ,
ਉਹ ਛੋਟਾ ਜਿਹਾ ਬੱਚਾ ਕੱਲ ਖਤਮ ਹੋਇਆ ਨਸ਼ੇ ਦੇ ਵਿੱਚ ਹੀ।
ਪਿੰਡ ਕਿਹੜਾ ਜੀ ਆਪਣਾ?
ਸਾਡੇ ਪਿੰਡ ਜਿਆਣੀ ਹੈ ਜੀ।
ਠੀਕ ਹੈ ਜੀ।
ਠੀਕ ਹੈ। ਮੈਂ ਇੱਕ ਦਿਨ ਵੀ ਇਹਦੇ ਨਾਲ ਆਈ ਲੜ ਕੇ ਗਈ। ਮੇਰਾ ਬੰਦਾ ਇਹਨਾਂ ਨਾ ਦਸ ਸਾਲ ਹੋਏ ਮੰਜੇ ਤੇ ਸੁੱਟੇ ਦੇ, ਆਏ ਖਾਣੀ ਕਿੱਥੋਂ ਨਾ।
ਤੁਸੀਂ ਪਹਿਲਾਂ ਵੀ ਕਦੇ ਇਕੱਠੇ ਹੋਏ ਹੋ?
ਮੈਂ ਲੋਕਾਂ ਕੋਲੋਂ ਕਮਾਨੀ ਖਾਂਦੀ ਆ ਤੇ ਇਹਦਾ ਬੇੜਾ ਗਰਕ ਜਾ। ਮੈਂ ਤੇ ਕੀ ਬੋਲਣਾ, ਮੈਂ ਪਹਿਲੇ ਵੀ ਲੜ ਕੇ ਗਈ ਹਾਂ ਇਹਦੇ ਨਾਲ।
ਤੁਸੀਂ ਪਹਿਲਾਂ ਤੁਸੀਂ ਠੀਕ ਹੈ ਜੀ। ਪਹਿਲਾਂ ਕਦੋਂ ਲੜ ਕੇ ਗਏ ਸੀ?
ਮੈਂ ਲੜਕਾ ਜੀ ਪੰਦਰਾਂ ਦਿਨ ਹੋਏ ਨੇ।
ਪਹਿਲਾਂ ਕੋਈ ਇਹਨਾਂ ਦੇ ਠੱਲ ਪਈ ਕੋਈ?
ਕੋਈ ਠੱਲ ਨਹੀਂ।
ਨਾ।
ਠੀਕ ਹੈ ਜੀ। ਅੱਜ ਅੱਜ ਤੁਸੀਂ ਸਵੇਰ ਦੇ ਕਿੱਲੇ ਦੇ ਖੜੇ ਹੋ ਇੱਥੇ?
ਅਸੀਂ ਕੋਈ ਸਾਢੇ ਚਾਰ ਵਜੇ।
ਠੀਕ ਹੈ ਜੀ।
ਰਾਤ ਸਾਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗ੍ਰਾਮ ਪੰਚਾਇਤ ਜੈਨੀ ਉੱਪਰਲੀ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਜੋ ਨਜਾਇਜ਼ ਸ਼ਾ- ਸ਼ਰਾਬ ਦਾ ਕਾਰੋਬਾਰ ਪਿੰਡ ਜੈਨੀ ਉੱਪਰਲੀ ਵਿਖੇ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਉਹਦੇ ਸੰਬੰਧ ਵਿੱਚ ਜਿਹੜਾ ਹੈ ਅੱਜ ਰੋਸ ਪ੍ਰਦਰਸ਼ਨ ਧਰਨਾ ਜਿਹੜਾ ਅੱਜ ਤੋਂ ਲਗਾਤਾਰ ਜਿਹੜਾ ਹੈ ਜਦ ਤੱਕ ਇਹ ਪੂਰੀ ਠੱਲ ਨਹੀਂ ਪਾਈ ਜਾਂਦੀ ਤਦ ਤੱਕ ਚੱਲਦਾ ਰਹੇਗਾ, ਕਿਉਂਕਿ ਪੰਜ ਤਰੀਕ ਨੂੰ ਜਿਹੜਾ ਇੱਕ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਮਤਾ ਪੇਸ਼ ਕੀਤਾ ਗਿਆ ਸੀ, ਜੋ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਨਾਂ ਦੀ ਅਗਵਾਈ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਉਹ ਮਤਾ ਪੇਸ਼ ਕੀਤਾ ਸੀਗਾ ਜੀ ਪਿੰਡ ਦੇ ਵਿੱਚ ਜਿਹੜੇ ਨਜਾਇਜ਼ ਨਜਾਇਜ਼ ਸ਼ਰਾਬ ਕਾਰੋਬਾਰ ਚੱਲ ਰਿਹਾ, ਇਹਨੂੰ ਠੱਲ ਪਾਉਣ ਵਾਸਤੇ, ਕਿਉਂਕਿ ਅ, ਪਿਛਲੇ ਦੋ ਇੱਕ ਦਿਨ ਪਹਿਲਾਂ ਜਿਹੜੀ ਇੱਕ ਅਠਾਈ ਉਨੱਤੀ ਸਾਲ ਦਾ ਨੌਜਵਾਨ ਜਿਹੜਾ ਉਹ ਸ਼ਰਾਬ ਕਰਕੇ ਜਿਹੜੀ ਉਹਦੀ ਡੈਥ ਹੋ ਚੁੱਕੀ ਹੈ, ਤੇ ਕਾਫੀ ਜਿਹੜੇ ਅੱਗੇ ਨੌਜਵਾਨ ਨੇ ਜਾਂ ਅੱਗੇ ਜਿਹੜੇ ਅ, ਇਹਦੇ ਆਦੀ ਹੋ ਚੁੱਕੇ ਨੇ, ਤਾਂ ਉਹਨਾਂ ਦੀ ਵੀ ਬਹੁਤ ਮਾੜੀ ਹਾਲਤ ਚੱਲ ਰਹੀ ਹੈ। ਉਹਦੇ ਸੰਬੰਧ ਵਿੱਚ ਅੱਜ ਸਾਰਿਆਂ ਨੇ ਇਸੇ ਰੋਸ ਪ੍ਰਦਰਸ਼ਨ ਕੀਤਾ ਹੈ। ਸੋ ਮਾਨਯੋਗ ਐਸਐਚਓ ਸ਼ਾਹਪੁਰ ਕੰਡੀ ਉਹਨਾਂ ਨੇ ਤੁਰੰਤ ਕਾਰਵਾਈ ਕੀਤੀ। ਹਲਚਲ ਦੇ ਵਿੱਚ ਪੁਲਿਸ ਆਈ ਸੀ। ਉਹਨਾਂ ਨੇ ਇਹਨਾਂ ਦੇ ਅ, ਦੋ ਜਿਹੜੇ ਇਹਨਾਂ ਦੇ ਸ਼ਖਸ, ਉਹਨਾਂ ਨੇ ਰਾਤ ਦੇ ਉਹਨਾਂ ਨੂੰ ਅ, ਪੁਲਿਸ ਕਸਟਡੀ ਦੇ ਵਿੱਚ ਨੇ ਉਹ। ਸੋ ਜਿਹੜੇ ਅੱਜ ਦੇ ਇਹਨਾਂ ਦਾ ਵੈਸੇ ਇਹਨਾਂ ਨੇ ਬੰਦ ਕੀਤੀ ਹੈ, ਤਾਂ ਅੱਜ ਪੱਕੇ ਤੌਰ ਤੇ ਮੁਕੰਮਲ ਧਰਨਾ ਇਹਨਾਂ ਤੋਂ ਰਿਟਨ ਦੇ ਵਿੱਚ ਲਿਆ ਜਾਵੇਗਾ ਕਿ ਇਹ ਬਿਲਕੁਲ ਇਹ ਕੰਮ ਆਪਣਾ ਬੰਦ ਕਰਨ, ਜਿਸ ਤਰ੍ਹਾਂ ਬਾਕੀ ਕਾਰੋਬਾਰ ਕਰ ਰਹੇ ਆ ਇਸ ਤਰ੍ਹਾਂ ਵੀ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।